Sri Akal Takht Sahib ਤੇ ਹੋਈ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਦੀ, ਜਿਸ ਵਿੱਚ ਕਈ ਵੱਡੇ ਫੈਸਲੇ ਲਏ ਗਏ ਨੇ। ਖੁਦ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਰਪ੍ਰਸਤੀ ਹਾਸਲ ਹੋਣ ਦਾ ਦਾਅਵਾ ਕਰਨ ਵਾਲੇ ਧੜੇ ਨੂੰ ਉਹਨਾਂ ਨੇ ਤਾੜਨਾ ਕੀਤੀ ਹੈ। ਸੋ ਦੱਸ ਦੇ ਕਿ ਅੱਜ ਜਿਸ ਤਰ੍ਹਾਂ ਦੇ ਨਾਲ ਇਕੱਤਰਤਾ ਹੋਈ ਹੈ, ਉਸ ਤੋਂ ਬਾਅਦ ਇੱਥੇ ਉਹਨਾਂ ਨੇ ਤਾੜਨਾ ਕੀਤੀ ਹੈ। ਖੁਦ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਉੱਪਰ ਸਮਝਣ ਵਾਲੇ ਧੜੇ ਨੂੰ ਸੰਗਤ ਨੂੰ ਗੁੰਮਰਾਹ ਕਰਨ ਦੀ ਇੱਥੇ ਕੋਸ਼ਿਸ਼ ਨਾ ਕੀਤੀ ਜਾਵੇ। ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਖਾਸ ਤੌਰ ਤੇ ਸੰਦੇਸ਼ ਦਿੱਤਾ ਗਿਆ। ਸ੍ਰੀ ਅਕਾਲ ਤਖਤ ਸਾਹਿਬ ਦੇ ਸਾਰੇ ਧੜਿਆਂ ਨੂੰ ਆਪੋ ਆਪਣੇ ਚੁੱਲ੍ਹੇ ਸਮੇਟਣ ਦੇ ਵੀ ਆਦੇਸ਼ ਦਿੱਤੇ ਨੇ। ਹਰ ਧੜੇ ਨੂੰ ਆਪੋ ਆਪਣੀ ਸਿਆਸਤ ਮੁਤਾਬਿਕ ਜਿਹੜਾ ਸਰਪ੍ਰਸਤੀ ਹਾਸਲ ਹੋਣ ਦਾ ਇੱਥੇ ਝੂਠਾ ਪ੍ਰਚਾਰ ਨਾ ਕੀਤਾ ਜਾਏ। ਸੋ ਖਾਸ ਤੌਰ ਤੇ ਜਿਹੜੇ ਵੱਖ-ਵੱਖ ਧੜੇ ਬਣੇ ਹੋਏ ਨੇ, ਜਿਹੜੇ ਆਪਣੇ ਆਪ ਨੂੰ ਸਰਵੋੱਚ ਅਖਾਉਂਦੇ ਨੇ, ਉਹਨਾਂ ਨੂੰ ਇੱਥੇ ਤਾੜਨਾ ਕੀਤੀ ਗਈ ਹੈ। ਸੋ ਇੱਥੇ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਈ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਦੇ ਵਿੱਚ ਵੱਡਾ ਫੈਸਲਾ ਜੋ ਲਿਆ ਗਿਆ ਹੈ, ਖੁਦ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਰਪ੍ਰਸਤੀ ਹਾਸਲ ਹੋਣ ਦਾ ਦਾਅਵਾ ਕਰਨ ਵਾਲੇ ਧੜੇ ਨੂੰ ਉਹਨਾਂ ਨੇ ਖਾਸੀ ਤਾੜਨਾ ਕਰਦਿਆਂ ਹੋਇਆ ਕਿਹਾ ਹੈ ਕਿ ਸੰਗਤ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਸ੍ਰੀ ਅਕਾਲ ਤਖਤ ਸਾਹਿਬ ਦੇ ਸਾਰੇ ਧੜਿਆਂ ਨੂੰ ਆਪੋ ਆਪਣੇ ਚੁੱਲ੍ਹੇ ਸਮੇਟਣ ਦੇ ਵੀ ਆਦੇਸ਼ ਦਿੱਤੇ ਨੇ। ਸ੍ਰੀ ਅਕਾਲ ਤਖਤ ਸਾਹਿਬ ਨੇ ਕੌਮ ਨੂੰ ਦਰਪੇਸ਼ ਮੁਸ਼ਕਲਾਂ ਦਾ ਹਵਾਲਾ ਦੇ ਕੇ ਮੁੜ ਤੋਂ ਧੜਿਆਂ ਨੂੰ ਇਕਜੁੱਟ ਹੋਣ ਲਈ ਵੀ ਕਿਹਾ ਕਿ ਇਸ ਵੇਲੇ ਲੋੜ ਹੈ ਸਮੇਂ ਦੀ। ਪ੍ਰੋਫੈਸਰ ਮਨਜੀਤ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲ ਕਰਨ ਲਈ। ਸਭ ਤੋਂ ਪਹਿਲਾਂ ਇਹੀ ਜਾਣਨਾ ਚਾਹਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਜੋ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਇਕੱਤਰਤਾ ਹੋਈ, ਉਸ ਤੋਂ ਬਾਅਦ ਇੱਥੇ ਤਾੜਨਾ ਕੀਤੀ ਗਈ, ਖਾਸ ਤੌਰ ਉਹਨਾਂ ਧੜਿਆਂ ਨੂੰ ਜਿਹੜੇ ਕਿ ਆਪਣੇ ਆਪ ਨੂੰ ਕਿਸੇ ਨਾ ਕਿਸੇ ਬਹਾਨੇ ਸਰਵੋੱਚ ਅਖਾਉਂਦੇ ਨੇ।
ਇਹ ਬਿਲਕੁਲ ਠੀਕ ਹੈਗਾ ਕਿ ਉਹਨਾਂ ਨੇ ਦੇਖੋ ਜਿਹੜੀ ਸਾਫ਼-ਸਾਫ਼ 2 ਦਸੰਬਰ ਪਿਛਲੇ ਸਾਲ ਦੀ ਇੱਕ ਇੰਟੈਂਟ ਸੀ, ਜਿਹੜੀ ਮਨਸ਼ਾ ਸੀ, ਉਹ ਇਹ ਸੀ ਕਿ ਵੱਖ-ਵੱਖ ਚੁੱਲ੍ਹੇ ਜਿਹੜੇ ਸਮੇਟ ਕੇ ਅਕਾਲੀ ਦਲ ਨੂੰ ਮਜ਼ਬੂਤ ਕਰੋ, ਜਾਓ ਤੁਸੀਂ ਆਪਣੀ ਆਪਣੀ ਅਲੱਗ-ਅਲੱਗ ਪੋਲਿਟਿਕਸ ਤੇ ਨਾ ਜ਼ਿਆਦਾ ਕਰੋ ਤਾਂ ਕਿ ਪੰਥ ਮਜ਼ਬੂਤ ਹੋਏ। ਇਹ ਉਹਨਾਂ ਦੀ ਇੰਟੈਂਟ ਸੀ।
ਜੀ ਜੀ
ਪਰ ਆਪਾਂ ਜਦੋਂ ਦੇਖਦੇ ਹਾਂ ਕਿ ਉੱਥੇ ਤੇ ਦੋ ਧੜੇ ਐ ਆਹਮੋ ਸਾਹਮਣੇ ਖੜੇ ਆ, ਤੇ ਅਕਾਲ ਤਖਤ ਤੇ ਇਸ ਗੱਲ ਨੂੰ ਆਪਣੀ ਅਵਲਗਣਾ ਹੀ ਸਮਝੂਗੇ ਨਾ ਕਿ ਸਾਡੀ ਜੋ ਅਸੀਂ ਇੱਥੋਂ ਇਹਨਾਂ ਨੂੰ ਕਹਿ ਕੇ ਭੇਜਿਆ ਹੈ ਉਸ ਪਾਸੇ ਤੇ ਚੱਲੇ ਨਹੀਂ ਹੈਗੇ।
ਹਾਂ
ਹੁਣ ਜਦੋਂ ਉੱਥੇ ਤੇਜਾ ਸਿੰਘ ਸਮੁੰਦਰੀ ਹਾਲ ਦੀ ਐਪਲੀਕੇਸ਼ਨ ਮੰਗਣਗੇ, ਜਿੱਥੇ ਪਹਿਲਾਂ ਇੱਕ ਅਕਾਲੀ ਦਲ ਜਿਹੜਾ ਕਿ ਰਵਾਇਤੀ ਅਕਾਲੀ ਦਲ ਹੈ ਉਹ ਆਪਣੀ ਕਾਨਫਰੰਸ ਕਰਕੇ ਪ੍ਰਧਾਨ ਚੁਣ ਚੁੱਕਿਆ, ਤੇ ਉਹਨਾਂ ਲਈ ਇਹ ਇੱਕ ਹੈ ਤੇ ਇੱਕ ਆਪਣੀ ਕਿਸਮ ਦੀ ਦੁਬਿਧਾ ਵਿੱਚ ਪਾਉਣ ਵਾਲੀ ਗੱਲ ਹੈ। ਇਸ ਕਰਕੇ ਉਹਨਾਂ ਨੇ ਸਾਫ਼ ਕਿਸਮ ਦੀ ਤਾੜਨਾ ਕੀਤੀ ਹੈ ਕਿ ਜੋ ਤੁਹਾਨੂੰ ਕਿਹਾ ਗਿਆ ਸੀਗਾ ਕਿ ਤੁਸੀਂ ਇਕੱਠੇ ਇਕੱਠੇ ਮੈਂਬਰਸ਼ਿਪ ਕਰਕੇ ਆਪਣੀ ਇਕੱਠੀ ਲੀਡਰਸ਼ਿਪ ਚੁਣੋ, ਉਸ ਤੋਂ ਤੁਸੀਂ ਪਰੇ ਹੋ ਕੇ ਤੇ ਇਸ ਗੱਲ ਤੇ ਅੜੇ ਹੋਏ ਆ ਕਿ ਸਾਨੂੰ ਫਲਾਨਾ ਚੰਗਾ ਲੱਗਦਾ, ਫਲਾਨਾ ਸਾਨੂੰ ਚੰਗਾ ਨਹੀਂ ਲੱਗਦਾ, ਇਸ ਕਰਕੇ ਉਹੀ ਕਿ ਮੈਂ ਨਹੀਂ ਤੇਰੇ ਵਸਣਾ ਕਿਉਂਕਿ ਮੈਂ ਤੇਰੇ ਰੋਟੀ ਖਾਂਦੇ ਦੀ ਦਾੜ੍ਹੀ ਹਿਲਦੀ ਹੈ।
ਹੂੰ
ਇਸ ਕਿਸਮ ਦੀਆਂ ਟੁਚਕਰਬਾਜ਼ੀਆਂ ਕਰਕੇ ਫਿਰ ਇਹ ਪੰਥ ਤੇ ਜਿਹੜੇ ਦਰਦੀ ਆ ਉਹਨਾਂ ਨਾਲ ਤੇ ਇਸ ਗੱਲ ਦਾ ਦੁੱਖ ਹੀ ਹੈਗਾ ਜੀ। ਅਕਾਲ ਤਖਤ ਸਾਹਿਬ ਨੇ ਬਿਲਕੁਲ ਉਸ ਗੱਲ ਦੀ ਮਨ ਵਿੱਚ ਸਾਰੀ ਰੱਖ ਕੇ ਇੰਟੈਂਟ ਨੂੰ, ਮਨਸਾ ਨੂੰ ਤੇ ਤਾੜਨਾ ਕੀਤੀ ਹੈ।
ਬਿਲਕੁਲ, ਔਰ ਇੱਥੇ ਕਿਤੇ ਨਾ ਕਿਤੇ ਇੱਕ ਜਿਹੜਾ ਸੰਗਤ ਦੇ ਵਿੱਚ ਵੀ ਗਲਤ ਸੁਨੇਹਾ ਜਾਂਦਾ ਹੈ ਔਰ ਇਸ ਦੇ ਨਾਲ ਜਿਹੜੀ ਮਰਿਆਦਾ ਹੈ ਉਹ ਵੀ ਕਈ ਵਾਰ ਭੰਗ ਹੁੰਦੀ ਹੈ। ਇਹ ਸਭ ਨੂੰ ਲੈ ਕੇ ਹੀ ਜਿਹੜੀ ਹੀ ਬੜੀ ਹੀ ਅਸੀਂ ਕਹਿ ਸਕਦੇ ਗੰਭੀਰਤਾ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਗੱਲਾਂ ਕਹੀਆਂ ਗਈਆਂ ਸਨ, ਲੇਕਿਨ ਕਿਤੇ ਵੀ ਉਸ ਦੀ ਪਾਲਣਾ ਹੁੰਦੀ ਨਜ਼ਰ ਨਹੀਂ ਆਈ, ਜਿਸ ਨੂੰ ਇੱਕ ਵਾਰ ਫਿਰ ਉਹਨਾਂ ਨੇ ਅੱਜ ਦੁਹਰਾਇਆ।
ਹਾਂ ਬਿਲਕੁਲ, ਉਹਨਾਂ ਨੇ ਤਾਂ ਦੇਖੋ ਇਹੀ ਕਿਹਾ ਆ ਨਾ ਕਿ ਤੁਸੀਂ ਪੋਲਿਟਿਕਸ ਜੇ ਤੁਸੀਂ ਕਰਨਾ ਤੇ ਉਹ ਤੁਹਾਨੂੰ ਮੁਬਾਰਕ। ਤੁਹਾਨੂੰ ਚਾਹੀਦਾ ਇਹ ਸੀਗਾ ਕਿ ਜਿਸ ਤਰ੍ਹਾਂ ਕਮੇਟੀ ਬਣ ਗਈ, ਉਹ ਮੈਂਬਰਸ਼ਿਪ ਦੀ ਸੁਪਰਵਾਈਜ਼, ਕਿਤੇ ਹੀ ਸ਼ਿਕਾਇਤ ਸੀ ਨਾ ਕਿ ਦੇਖੋ ਜੀ ਇੰਝ ਆ, ਫਲਾਨਾ ਕਬਜ਼ਾ ਕਰ ਗਿਆ, ਪਾਰਟੀ ਤੇ ਕਬਜ਼ਾ ਕਰ ਗਿਆ। ਉਹਨਾਂ ਕਿਹਾ ਕਿ ਇਸ ਤਰ੍ਹਾਂ ਕਰੋ, ਤੁਸੀਂ ਮੈਂਬਰਸ਼ਿਪ ਜਾ ਕੇ ਸੁਪਰਵਾਈਜ਼ ਕਰੋ, ਪਾਰਟੀ ਦੀ ਮੈਂਬਰਸ਼ਿਪ ਹੋਊਗੀ। ਜੇ ਤੁਹਾਨੂੰ ਲੱਗਦਾ ਕਿ ਕਿਤੇ ਮੈਂਬਰਸ਼ਿਪ ਗਲਤ ਹੋ ਗਈ ਹੈ ਜਾਂ ਜਾਲੀ ਹੋ ਗਈ ਹੈ, ਜੋ ਵੀ ਹੈ ਕਿ ਕੋਈ ਤੁਹਾਡੇ ਨਾਲ ਧੱਕਾ ਹੋ ਰਿਹਾ, ਉਹਨੂੰ ਤੁਸੀਂ ਸੁਪਰਵਾਈਜ਼ ਕਰਕੇ ਅਕਾਲ ਤਖਤ ਨੂੰ ਰਿਪੋਰਟ ਕੀਤਾ ਜਾ ਸਕਦਾ ਸੀ।
ਜੀ ਬਿਲਕੁਲ।
ਉਸ ਪਾਸੇ ਨੂੰ ਚੱਲੇ ਨਹੀਂ। ਇੱਥੋਂ ਤੱਕ ਹੋ ਗਿਆ ਕਿ ਦੋ ਮੈਂਬਰਾਂ ਨੂੰ ਵੀ 7 ਮੈਂਬਰੀ ਕਮੇਟੀ ਤੋਂ ਦੋ ਮੈਂਬਰ ਅਲੱਗ ਹੋ ਗਏ ਇਸ ਗੱਲ ਤੋਂ, ਜਦੋਂ ਇਸ ਪਾਸੇ ਨੂੰ ਨਹੀਂ ਚੱਲੇ। ਕਿਉਂਕਿ ਅਸਲੀ ਮਕਸਦ ਇਹ ਨਹੀਂ ਸੀਗਾ, ਅਸਲੀ ਮਕਸਦ ਇਹ ਹੈ ਕਿ ਸਾਨੂੰ ਲੀਡਰ ਬਣਾਓ। ਜੇ ਇਹ ਮਕਸਦ ਤੁਸੀਂ ਅਸਲੀ ਬਣਾ ਕੇ ਚੱਲਦੇ ਆ, ਫਿਰ ਇਕੱਠੇ ਨਹੀਂ ਹੋ ਸਕਦੇ, ਫਿਰ ਤੇ ਅਸੀਂ ਕੋਈ ਹੋਰ ਹੀ ਖੇਡ ਖੇਡ ਰਹੇ ਹਾਂ। ਕਹਿਣ ਨੂੰ ਤੇ ਅਸੀਂ ਸਾਰੇ ਕਹਿੰਦੇ ਹਾਂ ਕਿ ਦਿੱਲੀ ਜਿਹੜੀ ਆ ਸਾਨੂੰ ਪਾੜਦੀ ਆ, ਦਿੱਲੀ 'ਚੋਂ ਇਹੋ ਜਿਹੀਆਂ ਸ਼ਕਤੀਆਂ ਆ, ਡੀਪ ਸਟੇਟ ਸਾਨੂੰ ਇੰਜ ਕਰਦੀ ਆ, ਪਰ ਅਸੀਂ ਆਪ ਵੀ ਤੇ ਆਪਣੀ ਸਾਫ਼ ਮਨਸਾ ਦੇ ਨਾਲ ਪੋਲਿਟਿਕਸ ਦੇ ਵਿੱਚ ਨਹੀਂ ਉਤਰਦੇ, ਜਿਹਦਾ ਰਿਜ਼ਲਟ ਇਹ ਹੁੰਦਾ ਜੋ ਤੁਹਾਨੂੰ ਸਾਹਮਣੇ ਦਿਖ ਰਿਹਾ।
ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲ ਕਰਨ ਲਈ ਪ੍ਰੋਫੈਸਰ ਮਨਜੀਤ, ਜੋ ਕਿ ਸਿਆਸੀ ਮਾਹਿਰ ਨੇ। ਜਿਸ ਤਰ੍ਹਾਂ ਦੇ ਨਾਲ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਈ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਵਿੱਚ ਇੱਥੇ ਫੈਸਲਾ ਲਿੱਤਾ ਗਿਆ ਹੈ ਔਰ ਇੱਕ ਵਾਰ ਫਿਰ ਤਾੜਨਾ ਵੀ ਕੀਤੀ ਗਈ ਹੈ। ਇਸ ਤੋਂ ਪਹਿਲਾਂ ਵੀ ਇਹ ਜ਼ਰੂਰ ਕਿਹਾ ਗਿਆ ਸੀ ਕਿ ਆਪਣੇ ਆਪਣੇ ਚੁੱਲ੍ਹੇ ਸਮੇਟ ਕੇ ਇਕੱਠੇ ਹੋਣ ਦੀ ਇਸ ਵੇਲੇ ਲੋੜ ਹੈ, ਪੰਥ ਨੂੰ ਲੋੜ ਹੈ ਇਕਜੁੱਟਤਾ ਦੀ। ਸਿਆਸਤ ਜਿਹੜੀ ਹੈ ਆਪਣੀ ਜਗ੍ਹਾ, ਲੇਕਿਨ ਇੱਥੇ ਜੋ ਝੂਠੇ ਪ੍ਰਚਾਰ ਕੀਤੇ ਜਾ ਰਹੇ ਨੇ, ਜਿਹੜੀ ਸੰਗਤ ਹੈ ਉਸ ਨੂੰ ਗੁੰਮਰਾਹ ਕੀਤਾ ਜਾ ਰਿਹਾ, ਉਸ ਤੋਂ ਗੁਰੇਜ਼ ਕੀਤਾ ਜਾਏ।